ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 673 ਤੋਂ ਲੈ ਕੇ 675 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਧਨਾਸਰੀ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਨ ਕੀਨੇ ਵਸ ਆਪਣੇ ਤ੍ਰੈ ਗੁਣ, ਭਵਨ ਚਤੁਰ ਸੰਸਾਰਾ। ਜਗ ਇਸਨਾਨ ਤਾਪ ਥਾਨ ਖੰਡੇ, ਕਿਆ ਇਹ ਜੰਤ ਵਿਚਾਰਾ। ਪ੍ਰਭ ਕੀ ਓਟ ਗਹੀ ਤੋ ਛੂਟੋ, ਸਾਧ ਪ੍ਰਸਾਦ ਹਰ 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 ਗਾਏ। ਬਿਖੈ ਬਿਆਦ ਤਬ ਹੂਟੋ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਉਹ ਕਹਿੰਦੇ ਮਾਇਆ ਜਿਹੜੀ ਬੜੀ ਚਤਰ ਹੋਈ ਹੈ ਸੰਸਾਰ ਦੇ ਵਿੱਚ, ਜਿਹਨੇ ਆਪਣੇ ਤਿੰਨਾਂ ਗੁਣਾਂ ਦੇ ਰਾਹੀਂ ਸਾਰੇ ਸੰਸਾਰ ਦੇ ਸਾਰੇ ਭਵਨਾਂ ਨੂੰ ਕਹਿੰਦੇ ਆਪਣੇ ਵੱਸ ਵਿੱਚ ਕੀਤਾ ਹੋਇਆ ਹੈ। ਮਾਇਆ ਨੇ ਜਗਤ ਦੇ ਸਾਰੇ ਲੋਕਾਂ ਨੂੰ, ਸਾਰੇ ਸੰਸਾਰ ਨੂੰ ਆਪਣੇ ਤਿੰਨਾਂ ਗੁਣਾਂ ਦੇ ਵਿੱਚ ਭਰਮਾਇਆ ਹੈ। ਕਹਿੰਦੇ ਇਹ ਜੰਤ ਜੀਵ ਤੇ ਵਿਚਾਰਾ ਕੀ ਕਰੇਗੇ, ਜਿਹੜੇ ਦੁਨੀਆ ਜੱਗ ਕਰਦੀ ਆ, ਇਸ਼ਨਾਨ ਕਰਦੀ ਆ, ਤਪ ਕਰਦੀ ਆ, ਉਸ ਜਗ੍ਹਾ 'ਤੇ ਜਿਹੜੀ ਦੁਨੀਆ ਵਸ ਰਹੀ ਆ, ਉਹਨਾਂ ਨੂੰ ਵੀ ਕਹਿੰਦੇ ਇਸ ਮਾਇਆ ਨੇ ਆਪਣੇ ਜਾਲ ਤੋਂ ਬਖਸ਼ਿਆ ਨਹੀਂ ਹੈ। ਮਤਲਬ ਉਹ ਵੀ ਮਾਇਆ ਦੇ ਹੱਥੋਂ ਲੁੱਟੇ ਜਾ ਰਹੇ ਹਨ, ਜੋ ਕੋਈ ਇਸ ਤਰ੍ਹਾਂ ਦੇ ਜਪ ਤਪ ਵੀ ਕਰ ਰਹੇ ਹਨ। ਜੋ ਕਹਿੰਦੇ ਪਰਮੇਸ਼ਰ ਦੀ ਸ਼ਰਨ ਲੈਂਦਾ, ਉਹੀ ਉਹਦੇ ਤੋਂ ਛੁੱਟ ਸਕਦਾ। ਜਿਹਨੇ ਕਹਿੰਦੇ ਗੁਰੂ ਦੀ ਕਿਰਪਾ ਦੇ ਰਾਹੀਂ ਪਰਮੇਸ਼ਰ ਦੀ ਸਿਫਤ ਸਲਾਹ ਕੀਤੀ ਆ, ਉਹੀ ਇਸ ਜ਼ਹਿਰ ਰੂਪੀ ਅੰਮ੍ਰਿਤ ਦੀ ਜਾਲ ਤੋਂ ਛੁਟਕਾਰਾ ਪਾ ਸਕਦੇ ਨੇ। ਨਹਿ ਸੁਣੀਐ ਨਹਿ ਮੁਖ ਤੇ ਬਕੀਐ, ਨਹਿ ਮੋਹਿ ਉਹ ਡੀਠੀ। ਐਸੀ ਠਗੌਰੀ ਪਾਏ ਭੁਲਾਵੈ, ਮਨ ਸਭ ਕੈ ਲਾਗੈ ਮੀਠੀ। ਕਹਿੰਦੇ ਮਾਇਆ ਨਾ ਤਾਂ ਬੋਲਦੀ ਸੁਣੀ ਆ ਤੇ ਨਾ ਹੀ ਕਹਿੰਦੇ ਉਹ ਕਿਸੇ ਨੂੰ ਅੱਖੀਂ ਨਜ਼ਰ ਆਉਂਦੀ ਆ, ਨਾ ਹੀ ਕਿਸੇ ਨੂੰ ਕੁਛ ਕਹਿੰਦੀ ਆ।
ਤੇ ਕਹਿੰਦੇ ਉਹ ਐਸੀ ਠੱਗ ਬੂਟੀ ਲਾਉਂਦੀ ਆ ਹਰ ਇੱਕ ਜੀਵ ਦੇ ਹਿਰਦੇ ਵਿੱਚ ਕਿ ਸਭ ਨੂੰ ਉਹ ਮਿੱਠੀ ਲੱਗਣ ਲੱਗ ਜਾਂਦੀ ਆ। ਸਾਰੀਆਂ ਚੀਜ਼ਾਂ ਨਾਲੋਂ ਮਾਇਆ ਹੀ ਮਿੱਠੀ ਲੱਗਣ ਲੱਗ ਜਾਂਦੀ ਆ। ਮਾਏ ਬਾਪ ਪੂਤ ਹਿਤ ਭਰਾਤਾ, ਉਨ ਘਰ ਘਰ ਮੇਲਿਓ ਦੂਆ। ਕਿਸ ਹੀ ਵਾਦ ਘਾਟ ਕਿਸ ਹੀ ਪਹਿ, ਸਗਲੇ ਲਰ ਲਰ ਮੂਆ। ਕਹਿੰਦੇ ਘਰ ਦੇ ਵਿੱਚ ਵੀ ਦਵੈਤ ਪੈਦਾ ਕਰ ਦਿੰਦੀ ਆ, ਮਾਂ ਬਾਪ, ਪੁੱਤ, ਸੰਬੰਧੀ, ਭਰਾਵਾਂ ਦੇ ਵਿੱਚ, ਉਹਨਾਂ ਵਿੱਚ ਵੀ ਕਹਿੰਦੇ ਦੂਆਪਣ ਸ਼ੁਰੂ ਕਰ ਦਿੰਦੀ ਆ ਮਾਇਆ, ਕਿ ਕਿਸੇ ਕੋਲ ਘੱਟ ਹੁੰਦੀ ਆ, ਕਿਸੇ ਕੋਲ ਵੱਧ ਹੁੰਦੀ ਆ। ਇਹਨਾਂ ਗੱਲਾਂ ਕਰਕੇ ਕਹਿੰਦੇ ਪਰਿਵਾਰਾਂ 'ਚ ਲੜਾਈਆਂ ਹੁੰਦੀਆਂ ਨੇ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਇਹ ਚਲਤ ਦਿਖਾਇਆ। ਗੂਜੀ ਪਾਹੇ ਜਲੈ ਸੰਸਾਰਾ, ਭਗਤ ਨ ਵਿਆਪੈ ਮਾਇਆ। ਕਹਿੰਦੇ ਮੈਂ ਆਪਣੇ ਸਤਿਗੁਰ ਤੋਂ ਬਲਿਹਾਰੇ ਹਾਂ, ਜਿਹਨੇ ਮੈਨੂੰ ਮਾਇਆ ਦਾ ਇਹ ਚੋਜ ਦਿਖਾ ਦਿੱਤਾ ਕਿ ਮਾਇਆ ਕਿਸ ਤਰ੍ਹਾਂ ਸਾਰਿਆਂ ਨੂੰ ਭਰਮਾ ਰਹੀ ਆ, ਕਿਸ ਤਰ੍ਹਾਂ ਸਾਰਾ ਸੰਸਾਰ ਮਾਇਆ ਦੀ ਗੁੱਝੀ ਅੱਗ ਦੇ ਵਿੱਚ ਸੜ ਰਿਹਾ ਹੈ, ਪਰ ਜੋ ਪਰਮੇਸ਼ਰ ਦਾ ਭਗਤ ਹੈ, ਮਾਇਆ ਉਹਦਾ ਕੁਛ ਨਹੀਂ ਵਿਗਾੜ ਸਕਦੀ। ਹਾਂਜੀ ਸੰਗਤ ਜੀ, ਆਪਾਂ ਮਾਇਆ ਅੱਗੇ ਵੀ ਗੱਲ ਕੀਤੀ ਹੈ ਕਿ ਮਾਇਆ ਸਿਰਫ ਪੈਸਾ ਰੁਪਿਆ ਨਹੀਂ, ਉਹ ਹਰ ਇੱਕ ਚੀਜ਼ ਜੋ ਸਾਨੂੰ ਪਰਮੇਸ਼ਰ ਤੋਂ ਦੂਰ ਕਰਦੀ ਹੈ, ਉਹ ਮਾਇਆ ਹੈ। ਸਾਰੇ ਵਿਕਾਰ ਮਾਇਆ ਵਿੱਚ ਆ ਜਾਂਦੇ ਨੇ, ਧਨ ਦੌਲਤ ਤੇ ਆਉਂਦੀ ਹੈ, ਫਿਰ ਆਪਣਾ ਜਿਹੜੇ ਪਰਿਵਾਰ ਦੇ ਸਾਰੇ ਰਿਸ਼ਤੇ ਨੇ ਉਹ ਮਾਇਆ 'ਚ ਆ ਜਾਂਦੇ ਨੇ। ਹੋਰ ਸੰਸਾਰਕ ਪਦਾਰਥ, ਜੋ ਚੀਜ਼ ਵੀ ਸਾਡੇ ਤੇ ਪਰਮੇਸ਼ਰ ਦੇ ਵਿੱਚ ਦਵੈਤ ਪੈਦਾ ਕਰਦੀ ਹੈ, ਉਹ ਮਾਇਆ ਹੈ। ਸੰਤ ਪ੍ਰਸਾਦ ਮਹਾ ਸੁਖ ਪਾਇਆ, ਸਗਲੇ ਬੰਧਨ ਕਾਟੇ। ਹਰ ਹਰ ਨਾਮ ਨਾਨਕ ਧਨ ਪਾਇਆ, ਆਪਣੇ ਘਰ ਲੈ ਆਇਆ ਖਾਟੇ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਨੇ ਹਰੀ ਦੇ ਨਾਮ ਦਾ ਧਨ ਖੱਟ ਕੇ ਇਕੱਠਾ ਕਰ ਲਿਆ, ਉਹਨਾਂ ਨੇ ਕਹਿੰਦੇ ਗੁਰੂ ਦੀ ਕਿਰਪਾ ਸਦਕਾ ਸੁੱਖ ਪਾ ਲਿਆ, ਉਹਨਾਂ ਦੇ ਮਾਇਆ ਦੇ ਸਾਰੇ ਬੰਧਨ ਕੱਟ ਹੋ ਜਾਂਦੇ ਨੇ। ਇੱਕ ਹਰੀ ਦਾ ਨਾਮ ਆ ਜੋ ਮਾਇਆ ਦੇ ਬੰਧਨਾਂ ਤੋਂ ਛੁਟਕਾਰਾ ਦਵਾ ਦਿੰਦਾ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਤਾਰੇ। ਜਿਹਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ।
ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਸਾਨੂੰ ਦਾਤਾਂ ਦੇਣ ਵਾਲੇ ਠਾਕੁਰ ਜੀ ਹੋ, ਸਾਡੀ ਪ੍ਰਤਿਪਾਲਣਾ ਕਰਦੇ ਹੋ, ਸਾਡੇ ਸੁਆਮੀ ਹੋ, ਸਾਡੇ ਆਗੂ ਹੋ। ਕਹਿੰਦੇ ਪਲ ਪਲ ਤੁਸੀਂ ਸਾਨੂੰ ਆਪਣੇ ਬੱਚਿਆਂ ਵਾਂਗੂ, ਜਿਸ ਤਰ੍ਹਾਂ ਮਾਤਾ ਪਿਤਾ ਬੱਚਿਆਂ ਨੂੰ ਪਾਲਦੇ ਨੇ, ਤੁਸੀਂ ਸਾਡੀ ਪਾਲਣਾ ਕਰਦੇ ਹੋ, ਅਸੀਂ ਸਾਰੇ ਤੁਹਾਡੇ ਆਸਰੇ ਤੇ ਹਾਂ। ਕਹਿੰਦੇ ਸਾਡੀ ਇੱਕ ਜੀਭ ਆ, ਪਰ ਤੁਹਾਡੇ ਜਿਹੜੇ ਗੁਣ ਨੇ ਬੇਅੰਤ ਨੇ। ਕਿਸ ਤਰ੍ਹਾਂ ਇੱਕ ਇਹ ਜੀਵਾ ਤੁਹਾਡੇ ਬੇਸ਼ੁਮਾਰ ਗੁਣਾਂ ਨੂੰ ਗਾ ਸਕਦੀ ਹੈ? ਕਹਿੰਦੇ ਹੇ ਪਰਮੇਸ਼ਰ ਜੀ, ਤੇਰਾ ਅਸੀਂ ਅੰਤ ਨਹੀਂ ਪਾ ਸਕਦੇ, ਤੇਰੇ ਗੁਣਾਂ ਦਾ ਅਸੀਂ ਅੰਤ ਨਹੀਂ ਪਾ ਸਕਦੇ, ਤੇਰੀ ਅਸੀਂ ਕੀਮਤ ਨਹੀਂ ਜਾਣ ਸਕਦੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੇ ਕਰੋੜਾਂ ਹੀ ਅਪਰਾਧ ਤੁਸੀਂ ਖੰਡਨ ਕਰਨ ਦੀ ਸਮਰੱਥਾ ਰੱਖਦੇ ਹੋ। ਤੁਸੀਂ ਆਪਣੀ ਰਜ਼ਾ ਦੇ ਅਨੁਸਾਰ ਸਾਨੂੰ ਸੁਮੱਤ ਦਿਓ। ਅਸੀਂ ਅਗਿਆਨੀ ਆ, ਸਾਡੀ ਮੱਤ ਵੀ ਥੋੜ੍ਹੀ ਆ, ਅਕਲ ਸਾਡੀ ਘੱਟ ਆ, ਪਰ ਤੁਸੀਂ ਆਪਣਾ ਮੁੱਢ ਕਦੀਮਾਂ ਦਾ ਆਪਣੇ ਭਗਤਾਂ ਨੂੰ ਪਿਆਰ ਕਰਨ ਵਾਲਾ ਇਹ ਆਪਣਾ ਸੁਭਾਅ, ਇਸ ਸੁਭਾਅ ਦੇ ਸਦਕਾ ਸਾਨੂੰ ਸਾਡੇ ਔਗਣਾਂ ਨੂੰ ਖਤਮ ਕਰਕੇ ਸਾਨੂੰ ਸਮਝਾਵੋ, ਸਾਨੂੰ ਸਿੱਧੇ ਰਸਤੇ ਪਾਵੋ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਕਰ ਕੇ ਗੋਲੇ। ਕਹਿੰਦੇ ਹੇ ਪਰਮੇਸ਼ਰ ਜੀ, ਤੁਹਾਡੀ ਸ਼ਰਨ ਆਈ ਹਾਂ, ਤੁਸੀਂ ਹੀ ਸਾਡੇ ਮਿੱਤਰ ਹੋ, ਤੁਸੀਂ ਹੀ ਸਾਨੂੰ ਸੁੱਖ ਦੇਣ ਵਾਲੇ ਹੋ। ਹੇ ਦਿਆਲ ਪਰਮੇਸ਼ਰ ਜੀ, ਸਾਡੀ ਰੱਖਿਆ ਕਰੋ। ਨਾਨਕ ਜੀ ਕਹਿੰਦੇ ਨੇ, ਅਸੀਂ ਤੇਰੇ ਘਰ ਦੇ ਦਾਸ ਹਾਂ ਪਰਮੇਸ਼ਰ ਜੀ, ਆਪ ਦੀ ਰਜ਼ਾ ਵਿੱਚ ਸਾਡੀ ਰੱਖਿਆ ਕਰੋ। ਧਨਾਸਰੀ ਮਹੱਲਾ ਪੰਜਵਾਂ। ਪੂਜਾ ਵਰਤ ਤਿਲਕ ਇਸਨਾਨਾ, ਪੁੰਨ ਦਾਨ ਬਹੁ ਦੈਨ। ਕਹੂੰ ਨ ਭੀਜੈ ਸੰਜਮ ਸੁਆਮੀ, ਬੋਲੇ ਮੀਠੈ ਬੈਨ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਬਹੁ ਪ੍ਰਕਾਰ ਖੋਜੇ ਸਭ ਤਾਕੋ, ਬਿਖਮ ਨ ਜਾਈ ਲੈਨ। ਰਹਾਉ।
ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਜਿਹੜੇ ਜੀਵ ਪੂਜਾ ਕਰਦੇ ਨੇ, ਵਰਤ ਰੱਖਦੇ ਨੇ, ਤਿਲਕ ਲਾਉਂਦੇ ਨੇ, ਤੀਰਥਾਂ 'ਤੇ ਇਸ਼ਨਾਨ ਕਰਦੇ ਨੇ, ਬਹੁਤ ਵੱਡੇ ਵੱਡੇ ਦਾਨ ਦਿੰਦੇ ਨੇ, ਮਿੱਠੇ ਬੋਲ ਬੋਲਦੇ ਨੇ, ਕਹਿੰਦੇ ਇਹਨਾਂ ਸਾਰੇ ਸੰਜਮ ਕੀਤਿਆਂ ਵੀ ਪਰਮੇਸ਼ਰ ਜੀਵ ਨੂੰ ਮਿਲਾਪ ਨਹੀਂ ਹੋ ਸਕਦਾ। ਇਹਨਾਂ ਸਾਰੇ ਕੰਮਾਂ ਦੇ ਕਰਨ ਦੇ ਨਾਲ, ਜੋ ਇਹ ਧਾਰਮਿਕ ਕੰਮ ਨੇ, ਇਹਨਾਂ ਦੇ ਰਾਹੀਂ ਵੀ ਪਰਮੇਸ਼ਰ ਦੇ ਨਾਲ ਜੀਵ ਦਾ ਮਿਲਾਪ ਨਹੀਂ ਹੋ ਸਕਦਾ। ਕਹਿੰਦੇ ਮਨ ਨੂੰ ਚੈਨ ਤਾਂ ਹੀ ਆਉਂਦੀ ਆ ਜਦੋਂ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ। ਕਹਿੰਦੇ ਬਹੁਤ ਤਰੀਕਿਆਂ ਨਾਲ ਸਾਰੇ ਪਰਮੇਸ਼ਰ ਨੂੰ ਲੱਭਦੇ ਨੇ, ਖੋਜਦੇ ਨੇ, ਪਰ ਪਰਮੇਸ਼ਰ ਨੂੰ ਲੱਭ ਲੈਣਾ, ਪਰਮੇਸ਼ਰ ਨਾਲ ਮਿਲਾਪ ਹੋ ਜਾਣਾ ਬਹੁਤ ਮੁਸ਼ਕਿਲ ਆ। ਪਰਮੇਸ਼ਰ ਆਪਦੇ ਨਾਮ ਦੇ ਰਾਹੀਂ ਹੀ ਮਿਲ ਸਕਦਾ ਹੈ। ਜਦੋਂ ਨਾਮ ਦੀ ਕਮਾਈ ਹੁੰਦੀ ਆ, ਪਰਮੇਸ਼ਰ ਦੀ ਰਹਿਮਤ ਹੁੰਦੀ ਆ, ਫਿਰ ਹੀ ਪਰਮੇਸ਼ਰ ਦਾ ਮਿਲਾਪ ਹੁੰਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਜਾਪ ਤਾਪ ਭ੍ਰਮਨ ਬਸੁਧਾ ਕਰ, ਉਰਧ ਤਾਪ ਲੈ ਗੈਨ। ਇਹ ਬਿਧ ਨਹਿ ਪਤਿਆਨੋ ਠਾਕੁਰ, ਜੋਗ ਜੁਗਤ ਕਰ ਜੈਨ। ਕਹਿੰਦੇ ਹੋਰ ਕਈ ਤਰ੍ਹਾਂ ਦੇ ਜਪ ਤਪ ਕਰਨ ਦੇ ਨਾਲ, ਸਾਰੀ ਧਰਤੀ ਦਾ ਭ੍ਰਮਣ ਕਰਨ ਦੇ ਨਾਲ, ਪੁੱਠੇ ਹੋ ਕੇ ਤਪ ਕਰਨ ਦੇ ਨਾਲ, ਹੋਰ ਕਹਿੰਦੇ ਯੋਗ ਦੀਆਂ, ਜੈਨ ਮਤ ਦੀਆਂ ਹੋਰ ਜੁਗਤੀਆਂ ਦੇ ਨਾਲ, ਇਸ ਤਰ੍ਹਾਂ ਕਿਸੇ ਤਰ੍ਹਾਂ ਵੀ ਕਹਿੰਦੇ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। ਅੰਮ੍ਰਿਤ ਨਾਮ ਨਿਰਮੋਲਕ ਹਰ ਜਸ, ਤਿਨ ਪਾਇਓ ਜਿਸ ਕਿਰਪੈਨ। ਕਹਿੰਦੇ ਪਰਮੇਸ਼ਰ ਦੀ ਮਿਲਾਪ ਤੇ ਪਰਮੇਸ਼ਰ ਦਾ ਅੰਮ੍ਰਿਤ ਰੂਪੀ ਨਾਮ ਜਿਹਨੇ ਛਕ ਲਿਆ ਉਹਨੂੰ ਹੁੰਦੀ ਆ। ਇਹ ਨਿਰਮੋਲਕ ਆ, ਕਹਿੰਦੇ ਇਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਪਰਮੇਸ਼ਰ ਦਾ ਨਾਮ ਸੰਸਾਰ ਦੀ ਕਿਸੇ ਵਸਤੂ ਦੇ ਵੱਟੇ ਮੁੱਲ ਨਹੀਂ ਲਿਆ ਜਾ ਸਕਦਾ। ਕਹਿੰਦੇ ਪਰਮੇਸ਼ਰ ਦੀ ਸਿਫਤ ਸਲਾਹ ਉਹਨੂੰ ਮਿਲਦੀ ਆ ਕਰਨ ਲਈ ਜਿਹਦੇ ਤੇ ਪਰਮੇਸ਼ਰ ਆਪ ਕਿਰਪਾ ਕਰਦੇ ਨੇ। ਸਾਧ ਸੰਗ ਰੰਗ ਪ੍ਰਭ ਭੇਟੇ, ਨਾਨਕ ਸੁਖ ਜਨ ਰੈਨ। ਜਿਹੜੇ ਜੀਵ ਕਹਿੰਦੇ ਸਾਧੂ ਦੀ ਸੰਗਤ ਦੇ ਵਿੱਚ ਪਰਮੇਸ਼ਰ ਦਾ ਮਿਲਾਪ ਪਾ ਲੈਂਦੇ ਨੇ, ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਨੇ, ਨਾਨਕ ਜੀ ਕਹਿੰਦੇ ਨੇ ਉਹਨਾਂ ਦੀ ਜੀਵਨ ਰਾਤਰੀ ਸੁੱਖਾਂ ਵਿੱਚ ਬਤੀਤ ਹੁੰਦੀ ਆ। ਬੰਧਨ ਤੇ ਛੁਟਕਾਵੈ ਪ੍ਰਭੂ ਮਿਲਾਵੈ, ਹਰ ਹਰ ਨਾਮ ਸੁਨਾਵੈ। ਅਸਥਿਰ ਕਰੇ ਨਿਹਚਲ ਇਹ ਮਨੁਆ, ਬਹੁਰ ਨ ਕਤਹੂੰ ਤਾਵੈ। ਹੈ ਕੋਊ ਐਸੋ ਹਮਰਾ ਮੀਤ, ਸਗਲ ਸਮਗਰੀ ਜੀਉ ਹੀਉ ਦੇਉ, ਅਰਪੋ ਅਪਨੋ ਚੀਤ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕੋਈ ਇਸ ਤਰ੍ਹਾਂ ਦਾ ਮਿੱਤਰ ਸੱਜਣ ਹੈ ਜੋ ਕਹਿੰਦੇ ਮੈਨੂੰ ਵਿਕਾਰਾਂ ਦੇ ਬੰਧਨਾਂ ਤੋਂ ਛੁਟਕਾਰਾ ਦਵਾ ਦੇਵੇ, ਪਰਮੇਸ਼ਰ ਨਾਲ ਮਿਲਾਪ ਕਰਾ ਦੇਵੇ, ਪਰਮੇਸ਼ਰ ਦਾ ਨਾਮ ਮੈਨੂੰ ਸੁਣਾ ਦੇਵੇ। ਮੇਰਾ ਮਨ ਜੋ ਨਿਸ਼ਚਲ ਨਹੀਂ ਹੈ, ਬੜਾ ਚੰਚਲ ਹੈ, ਟਿਕ ਨਹੀਂ ਰਿਹਾ, ਇਹਨੂੰ ਸਥਿਰ ਕਰ ਦੇਵੇ, ਮੇਰੇ ਮਨ ਦੀ ਚੰਚਲਤਾ ਖਤਮ ਕਰ ਦੇ, ਮੇਰੇ ਮਨ ਨੂੰ ਮੇਰੇ ਵੱਸ ਵਿੱਚ ਕਰ ਦੇ। ਉਸ ਸੱਜਣ ਨੂੰ, ਉਸ ਮਿੱਤਰ ਨੂੰ ਕਹਿੰਦੇ ਮੈਂ ਸਭ ਕੁਝ ਦੇਣ ਨੂੰ ਤਿਆਰ ਹਾਂ। ਆਪਣੀ ਜਿੰਦ, ਆਪਣਾ ਹਿਰਦਾ, ਆਪਣਾ ਚਿੱਤ, ਸਭ ਕੁਝ ਕਹਿੰਦੇ ਉਹਨੂੰ ਮੈਂ ਅਰਪਣ ਕਰਨ ਨੂੰ ਤਿਆਰ ਹਾਂ, ਜੋ ਇਹ ਸਭ ਮੇਰੇ ਲਈ ਕਰ ਸਕਦਾ ਹੋਵੇ। ਪਰ ਧਨ ਪਰ ਤਨ ਪਰ ਕੀ ਨਿੰਦਾ, ਇਨ ਸਿਉ ਪ੍ਰੀਤ ਨ ਲਾਗੈ। ਸੰਤੈ ਸੰਗ ਸੰਤ ਸੰਪਾਖਨ, ਹਰ ਕੀਰਤਨ ਮਨ ਜਾਗੈ। ਕਹਿੰਦੇ ਉਹ ਮਿੱਤਰ ਮੇਰੇ ਤੇ ਇਹ ਵੀ ਕਿਰਪਾ ਕਰ ਦੇਵੇ, ਕਹਿੰਦੇ ਪਰਾਏ ਤਨ, ਪਰਾਏ ਧਨ ਤੇ ਪਰਾਈ ਨਿੰਦਾ ਵਿੱਚ ਮੇਰਾ ਮਨ ਨਾ ਲੱਗੇ। ਹਮੇਸ਼ਾ ਮੇਰੀ ਸੰਗਤ ਸੰਤਾਂ ਦੇ ਵਿੱਚ ਬਣੀ ਰਹੇ, ਸੰਤਾਂ ਨਾਲ ਮੇਰੇ ਬਚਨ ਬਿਲਾਸ ਹੋਣ, ਪਰਮੇਸ਼ਰ ਦੀ ਸਿਫਤ ਸਲਾਹ ਕਰਦਿਆਂ ਮੇਰਾ ਮਨ ਸਦਾ ਸੁਚੇਤ ਹੋਇਆ ਰਹੇ। ਗੁਣ ਨਿਧਾਨ ਦਿਆਲ ਪੁਰਖ ਪ੍ਰਭ, ਸਰਬ ਸੂਖ ਦਿਆਲਾ। ਮੰਗੇ ਦਾਨ ਨਾਮ ਤੇਰੋ ਨਾਨਕ, ਜਿਉ ਮਾਤਾ ਬਾਲ ਗੋਪਾਲਾ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਜਿਸ ਤਰ੍ਹਾਂ ਮਾਤਾ ਤੋਂ ਬੱਚੇ ਖਾਣ ਪੀਣ ਦਾ ਸਮਾਨ ਮੰਗਦੇ ਨੇ, ਤੇਰਾ ਦਾਸ ਨਾਨਕ ਤੇਰੇ ਕੋਲੋਂ ਤੇਰੇ ਨਾਮ ਦੀ ਦਾਤ ਮੰਗਦਾ। ਹੇ ਗੁਣਾਂ ਦੇ ਖਜ਼ਾਨੇ, ਹੇ ਦਿਆਲੂ ਪਰਮੇਸ਼ਰ ਜੀ, ਹੇ ਸਾਰੇ ਸੁੱਖ ਦੇਣ ਵਾਲੇ, ਅਸੀਂ ਤੇਰੇ ਤੋਂ ਤੇਰੇ ਨਾਮ ਦੀ ਦਾਤ ਮੰਗਦੇ ਹਾਂ। ਧਨਾਸਰੀ ਮਹੱਲਾ ਪੰਜਵਾਂ। ਹਰ ਹਰ ਲੀਨੇ ਸੰਤ ਉਬਾਰ, ਹਰ ਕੇ ਦਾਸ ਕੀ ਚਿਤਵੈ ਬੁਰਿਆਈ, ਤਿਸ ਹੀ ਕੋ ਫਿਰ ਮਾਰ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਆਪਣੇ ਸੰਤਾਂ ਨੂੰ ਹਮੇਸ਼ਾ ਸੰਸਾਰ ਦੇ ਭਵਜਲ ਤੋਂ ਪਾਰ ਕੱਢ ਲੈਂਦੇ ਨੇ। ਜੇ ਕੋਈ ਪਰਮੇਸ਼ਰ ਦੇ ਸੇਵਕ ਦੀ ਬੁਰਿਆਈ ਕਰਦਾ ਤਾਂ ਉਸ ਜੀਵ ਨੂੰ ਪਰਮੇਸ਼ਰ ਵੱਲੋਂ ਆਤਮਿਕ ਮੌਤ ਮਿਲਦੀ ਹੈ। ਜਨ ਕਾ ਆਪ ਸਹਾਈ ਹੋਆ, ਨਿੰਦਕ ਭਾਗੇ ਹਾਰ। ਭ੍ਰਮਤ ਭ੍ਰਮਤ ਊਹਾਂ ਹੀ ਮੂਏ, ਬਾਹੁੜ ਗ੍ਰਹਿ ਨਾ ਮੰਝਾਰ।
ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦੇ ਸੇਵਕ ਦੀ ਨਿੰਦਿਆ ਕਰਦੇ ਨੇ, ਉਹਨਾਂ ਨੂੰ ਪਰਮੇਸ਼ਰ ਵੱਲੋਂ ਹਾਰ ਮਿਲਦੀ ਆ। ਉਹ ਭਟਕਣਾ ਵਿੱਚ ਰਹਿੰਦੇ ਨੇ, ਉਹਨਾਂ ਨੂੰ ਜੰਮਣ ਮਰਨ ਦਾ ਚੱਕਰ ਪਿਆ ਪਿਆ ਰਹਿੰਦਾ, ਉਹਨਾਂ ਨੂੰ ਆਤਮਿਕ ਮੌਤ ਆ ਜਾਂਦੀ ਆ, ਵਿਕਾਰਾਂ ਵਿੱਚ ਡੁੱਬੇ ਰਹਿੰਦੇ ਨੇ। ਨਾਨਕ ਸਰਣ ਪਰਿਓ ਦੁਖ ਭੰਜਨ, ਗੁਣ ਗਾਵੈ ਸਦਾ ਅਪਾਰ। ਨਿੰਦਕ ਕਾ ਮੁਖ ਕਾਲਾ ਹੋਆ, ਦੀਨ ਦੁਨੀਆ ਕੈ ਦਰਬਾਰ। ਫਿਰ ਨਾਨਕ ਜੀ ਕਹਿੰਦੇ ਨੇ, ਅਸੀਂ ਤੇ ਪਰਮੇਸ਼ਰ ਦੀ ਸ਼ਰਨ ਆਏ ਹਾਂ, ਉਸ ਪਰਮੇਸ਼ਰ ਦੀ ਜੋ ਅਪਾਰ ਹੈ, ਉਹਦੇ ਸਦਾ ਹੀ ਗੁਣ ਗਾਉਂਦੇ ਹਾਂ। ਜੋ ਗੁਣ ਗਾਉਣ ਵਾਲਿਆਂ ਦੀ ਨਿੰਦਾ ਕਰਦੇ ਨੇ, ਉਹਨਾਂ ਦਾ ਮੁਖ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਸਦਾ ਹੀ ਕਾਲਾ ਹੁੰਦਾ, ਸਦਾ ਹੀ ਉਹਨਾਂ ਨੂੰ ਬੇਇੱਜ਼ਤੀ ਮਿਲਦੀ ਹੈ। ਧਨਾਸਰੀ ਮਹੱਲਾ ਪੰਜਵਾਂ। ਅਬ ਹਰ ਰਾਖਨ ਹਾਰ ਚਿਤਾਰਿਆ, ਪਤਿਤ ਪੁਨੀਤ ਕੀਏ ਖਿਨ ਭੀਤਰ, ਸਗਲਾ ਰੋਗ ਬਿਦਾਰਿਆ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਜਿਸ ਜੀਵ ਨੇ ਪਰਮੇਸ਼ਰ ਦਾ ਨਾਮ ਆਪਣੇ ਚੇਤੇ ਵਿੱਚ ਵਸਾ ਲਿਆ, ਪਰਮੇਸ਼ਰ ਨੇ ਸਾਰੇ ਵਿਕਾਰੀਆਂ ਨੂੰ ਪਵਿੱਤਰ ਕਰ ਦਿੱਤਾ। ਇੱਕ ਪਲ ਦੇ ਵਿੱਚ ਉਹਨਾਂ ਦੇ ਸਾਰੇ ਰੋਗ, ਦੁੱਖ ਸਭ ਖਤਮ ਕਰ ਦਿੱਤੇ, ਜੋ ਪਰਮੇਸ਼ਰ ਦਾ ਨਾਮ ਚੇਤੇ ਵਿੱਚ ਵਸਾ ਲੈਂਦੇ ਨੇ। ਗੋਸ਼ਟ ਭਈ ਸਾਧ ਕੈ ਸੰਗਮ, ਕਾਮ ਕ੍ਰੋਧ ਲੋਭ ਮਾਰਿਆ। ਸਿਮਰ ਸਿਮਰ ਪੂਰਨ ਨਾਰਾਇਣ, ਸੰਗੀ ਸਗਲੇ ਤਾਰਿਆ। ਜਿਨ੍ਹਾਂ ਦੀ ਕਹਿੰਦੇ ਸੰਗਤ ਸਾਧ ਨਾਲ ਹੋ ਗਈ, ਗੁਰੂ ਨਾਲ ਹੋ ਗਈ, ਇਸ ਸੰਗਤ ਦਾ ਸਦਕਾ ਨਾਮ ਜਪਿਆ, ਫਿਰ ਉਸ ਜੀਵ ਦਾ ਕਾਮ, ਕ੍ਰੋਧ, ਲੋਭ ਸਭ ਖਤਮ ਹੋ ਗਿਆ। ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ, ਉਹਨਾਂ ਨੇ ਆਪਣੇ ਸਾਰੇ ਸੰਗੀ ਸਾਥੀਆਂ ਨੂੰ ਵੀ ਇਸ ਸੰਸਾਰ ਦੇ ਭਵਜਲ ਤੋਂ ਤਾਰ ਲਿਆ। ਔਖਦ ਮੰਤਰ ਮੂਲ ਮਨ ਏਕੈ, ਮਨ ਵਿਸਵਾਸ ਪ੍ਰਭ ਧਾਰਿਆ। ਚਰਨ ਰੇਨ ਬਾਂਛੈ ਨਿਤ ਨਾਨਕ, ਪੁਨੈ ਪੁਨੈ ਬਲਿਹਾਰਿਆ। ਕਹਿੰਦੇ ਜਿਹੜੇ ਜੀਵ ਨੂੰ ਗੁਰੂ ਨੇ ਪਰਮੇਸ਼ਰ ਦਾ ਨਾਮ ਦੇ ਦਿੱਤਾ ਮੰਤਰ ਲਈ, ਜਿਸ ਜੀਵ ਨੇ ਉਸ ਇੱਕ ਪਰਮੇਸ਼ਰ ਤੇ ਭਰੋਸਾ ਰੱਖਿਆ, ਇੱਕ ਪਰਮੇਸ਼ਰ ਦਾ ਆਸਰਾ ਤੱਕਿਆ, ਜਿਸ ਨੂੰ ਇੱਕ ਪਰਮੇਸ਼ਰ ਦਾ ਹੀ, ਪਰਮੇਸ਼ਰ ਦੇ ਨਾਮ ਦਾ ਹੀ ਸਹਾਰਾ, ਪਰਮੇਸ਼ਰ ਦਾ ਨਾਮ ਇਸ ਤਰ੍ਹਾਂ ਦੀ ਔਖਦੀ ਹੈ ਜਿਹਦਾ ਜਿਹੜਾ ਹੈਗਾ ਕੰਮ ਕਦੇ ਇਹ ਨਹੀਂ ਹੁੰਦਾ ਕਿ ਵੀ ਉਹ ਕਾਰਗਰ ਨਹੀਂ ਹੁੰਦੀ। ਹਮੇਸ਼ਾ ਹੀ ਪਰਮੇਸ਼ਰ ਦਾ ਨਾਮ ਜਪਿਆਂ ਸਾਰੇ ਦੁੱਖਾਂ ਦੀ ਸਮਾਪਤੀ ਹੋ ਜਾਂਦੀ ਆ। ਕਹਿੰਦੇ ਜਿਸ ਜੀਵ ਨੇ ਪਰਮੇਸ਼ਰ ਦੇ ਨਾਮ ਦਾ ਸਹਾਰਾ ਲਿਆ, ਪਰਮੇਸ਼ਰ ਤੇ ਵਿਸ਼ਵਾਸ ਰੱਖਿਆ, ਨਾਨਕ ਜੀ ਕਹਿੰਦੇ ਨੇ ਮੈਂ ਉਹਦੇ ਚਰਨਾਂ ਦੀ ਧੂੜ ਮੰਗ ਰਿਹਾ। ਮੈਂ ਕਹਿੰਦੇ ਸਦਾ ਸਦਾ ਉਸ ਜੀਵ ਤੋਂ ਬਲਿਹਾਰੇ ਹਾਂ ਜਿਸ ਨੇ ਆਪਣਾ ਵਿਸ਼ਵਾਸ ਉਸ ਪਰਮੇਸ਼ਰ ਤੇ ਟਿਕਾਇਆ ਤੇ ਉਹਦੇ ਨਾਮ ਨੂੰ ਆਪਣੇ ਜੀਵਨ ਦਾ ਆਧਾਰ ਬਣਾਇਆ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।